ਨਹੀਂ, ਉਹ ਜਿਹੜੀ ਇੱਕ ਜਿਹੜਾ ਸਬਜੈਕਟ ਹੈਗਾ, ਉਹ ਜਿਹੜੀ ਇੱਕ ਵੀਡੀਓ ਵਾਇਰਲ ਹੋਈ ਸੀ, ਅ, ਜਿਹਦੇ ਜਿਹਦੇ ਚ ਇੱਕ ਲੜਕੀ ਦੇ ਨਾਲ ਜਿਹੜੀ ਸਨੈਚਿੰਗ ਹੋਈ ਸੀ, ਉਹ ਵੀਡੀਓ ਕਾਫੀ ਵਾਇਰਲ ਹੋ ਰਹੀ ਹੈ। ਉਸ ਸੰਦਰਭ 'ਚ ਅ, ਜਿਹੜਾ ਹੈਗਾ ਅ, ਸ- ਅਸੀਂ ਜਿਹੜਾ ਜਦੋਂ ਸਾਨੇ ਸਾਨੂੰ ਇਸ ਚੀਜ਼ ਦਾ ਪਤਾ ਲੱਗਾ ਤਾਂ ਇਮੀਡੀਏਟਲੀ ਅਸੀਂ ਜਿਹੜਾ F I R number ਇੱਕ ਸੌ ਅਠਾਨਵੇਂ ਅੰਡਰ ਸੈਕਸ਼ਨ ਤਿੰਨ ਸੌ ਚਾਰ, ਸੈਕਸ਼ਨ ਪੈਂਤੀ ਬੀ ਐਨ ਐਸ ਜਿਹੜਾ ਹੈਗਾ, ਸੱਤ ਨੌਂ ਨੂੰ ਅਸੀਂ ਜਿਹੜਾ ਪਰਚਾ ਡਿਵੀਜ਼ਨ ਨੰਬਰ ਛੇ 'ਚ ਰਜਿਸਟਰ ਕਰ ਲਿਆ ਸੀਗਾ। ਇਮੀਡੀਏਟਲੀ ਸੀਪੀ ਸਾਹਿਬ ਨੇ ਇਸ ਚੀਜ਼ ਤੇ ਬੜੇ ਕੋਗਨੀਜੈਂਸ ਲਿਆ, ਅ, ਅਲੱਗ-ਅਲੱਗ ਵੱਖ-ਵੱਖ ਟੀਮਾਂ ਬਣਾਈਆਂ ਗਈਆਂ, ਅ, ਜਿਹੜੇ ਏਸੀਪੀ ਮਾਡਲ ਟਾਊਨ, ਐਸਐਚਓ, ਜਿਹੜੇ ਵੱਖ-ਵੱਖ ਐਸਐਚਓ ਜਿਹੜੇ ਹੈਗੇ ਉਹਦੇ ਚ ਲਾਏ ਗਏ ਸੀਗੇ। ਅਸੀਂ ਅ, ਇਸ ਨੂੰ ਚੈੱਕ ਕਰਦੇ ਹੋਇਆਂ ਅਸੀਂ ਜਿਹੜੇ ਤਿੰਨੋਂ ਅਕਿਊਜ਼ਡ ਹੈਗੇ, ਉਸ ਉਸ ਦੇ ਵਿੱਚ ਤਿੰਨ ਅਕਿਊਜ਼ਡ ਸੀ। ਅ, ਇੱਕ ਦਾ ਨਾਮ ਹੈ ਪਵਨਪ੍ਰੀਤ, ਦੂਜਾ ਨਾਮ ਗ- ਗਗਨਪ੍ਰੀਤ ਔਰ ਲਵਪ੍ਰੀਤ। ਅਸੀਂ ਤਿੰਨੋਂ ਨੂੰ ਅਰੈਸਟ ਕਰ ਲਿਆ ਹੈਗਾ। ਤਿੰਨੋਂ ਜਲ- ਜਲੰਧਰ ਦੇ ਰਹਿਣ ਵਾਲੇ ਹੈਗੇ। ਇਹਦੇ 'ਚ ਇੱਕ ਬੰਦਾ ਹੈਗਾ ਜਿਹੜਾ ਗਗਨਪ੍ਰੀਤ ਹੈ, ਅ, ਉਹਦੀ ਅ, ਗਗਨਪ੍ਰੀਤ ਅ, ਦੇ ਹੈ, ਉਹਦੇ ਆਲਰੇਡੀ ਜਿਹੜੇ ਹੈਗੇ ਪਰਚੇ ਦਰਜ ਹੈਗੇ। ਬਾਕੀ ਦੋਨਾਂ ਦੀ ਕੋਈ ਹਿਸਟਰੀ ਨਹੀਂ ਹੈਗੀ, ਬਾਕੀ ਅਸੀਂ ਚੈੱਕ ਕਰਾ ਰਹੇ ਹਾਂ। ਬਾਕੀ
ਰਿਲੇਸ਼ਨ ਆਪਸ ਦੇ ਵਿੱਚ?
ਨਹੀਂ, ਐਜ਼ ਆਫ now ਤੋਂ ਅ, ਅ, ਜਿਹੜਾ ਅ, ਇਹਨਾਂ ਦਾ ਅ, ਸੀ ਕਿ ਪਹਿਲਾਂ ਇਹਨਾਂ ਨੇ ਇੱਕ ਕ੍ਰਾਈਮ ਕੀਤਾ ਸੀ, ਬਾਕੀ ਅਸੀਂ ਚੈੱਕ ਕਰਵਾ ਰਹੇ ਜੀ ਕੀ।
ਕੋਈ ਫੈਮਿਲੀ ਰਿਲੇਸ਼ਨ, ਕੋਈ ਇਹਨਾਂ ਦਾ ਖੂਨ ਨਾਲ ਸੰਬੰਧ ਕਿ ਦੋਸਤੀ ਨਾਲ ਸਾਹਮਣੇ ਆਪਸ ਬਾਤ?
ਸਾਰੇ ਦੋਸਤ ਦੋਸਤੀ ਨੇ।
ਗ੍ਰਿਫਤਾਰ ਕਿੱਥੋਂ ਕੀਤਾ ਇਹਨਾਂ ਨੂੰ? ਗ੍ਰਿਫਤਾਰ ਕਿੱਥੋਂ ਕੀਤਾ?
ਇਹ ਜਲੰਧਰ ਤੋਂ ਗ੍ਰਿਫਤਾਰ।
ਜਲੰਧਰੋਂ ਕੀਤਾ।
ਜੀ ਜੀ।
ਸਰ, ਇੱਕ ਫੋਟੋ ਜਿੱਦਾਂ ਉਹਦੀ ਜਾਰੀ ਕੀਤੀ ਹੈ, ਤਿੰਨਾਂ ਦੇ ਪੈਰ ਤੇ ਸੱਟ ਲੱਗੀ ਹੋਈ।
ਇਹ ਦੇਖੋ, ਉਹ ਉਹ ਐਕਚੁਅਲੀ ਜਦੋਂ ਅਸੀਂ ਫੜ ਰਹੇ ਸੀ ਤਾਂ ਉਸ ਵਕਤ ਉਸ ਵੇਲੇ ਉਹ ਬਚ ਬਚ ਰਹੇ ਸੀ ਤੇ ਇਸ ਜਿਹੜੇ ਸੱਟਾਂ ਲੱਗ ਲ- ਲ- ਲੱਗ ਗਿਆ, ਸੱਟਾਂ ਲੱਗਿਆ ਸੀ।
ਹੋਰ ਜਾਣਾ ਸੀ, ਹੋਰ। ਅੱਛਾ ਕੀਤਾ, ਠੀਕ ਹੈ, ਇੱਥੇ ਪੁੱਛਦਾ ਨਹੀਂ ਕਦੀ, ਬਹੁਤ ਅੱਛਾ ਕੀਤਾ।
ਸਰ, ਪਹਿਲੇ ਵੀ ਮਾਮਲਾ ਹੈ ਦਰਜਾ ਕੋਈ?
ਨਹੀਂ, ਦੇਖੋ, ਇਹਦੇ ਚ ਗਗਨ ਆਲਰੇਡੀ ਕਿਹਾ ਸੀ, ਜਿਹੜਾ ਗਗਨਪ੍ਰੀਤ ਹੈ ਉਹਦੇ ਅਗੇਂਸਟ ਤਿੰਨ F I R already register ਹੈਗੀ, ਉਹਦੇ ਪ੍ਰੀਵੀਅਸ ਹਿਸਟਰੀ ਹੈ। ਬਾਕੀ ਜਿਹੜਾ ਪਵਨਪ੍ਰੀਤ ਹੈ ਅਤੇ ਲਵਪ੍ਰੀਤ ਹੈ, ਉਹਨਾਂ ਦੇ ਖਿਲਾਫ ਕੋਈ ਪਰਚਾ ਦਰਜ ਨਹੀਂ ਹੈ।
ਸਰ, ਆਪਸ ਲਿੰਕ ਕਿਵੇਂ ਆਏ ਦੋਨੇ, ਮਤਲਬ ਕਿ ਇਸ ਨਾਲ ਕੋਈ ਹੋਰ?
ਦੇਖੋ, ਆਹ ਤਾਂ ਤਫਤੀਸ਼ ਦਾ ਸਬਜੈਕਟ ਹੈ ਜੀ। ਅਸੀਂ ਐਜ਼ ਆਫ now ਇਹਨਾਂ ਨੂੰ ਅਰੈਸਟ ਕੀਤਾ ਹੈਗਾ। ਅਸੀਂ ਅ, ਜਿਹੜਾ ਇੰਟਰੋਗੇਸ਼ਨ ਇਹਨਾਂ ਦਾ ਕਰਨਾ ਹੈਗਾ, ਅ, ਇਹਨਾਂ ਨੂੰ ਅਸੀਂ ਦੇਖਣਾ ਹੈਗਾ, ਚੈੱਕ ਕਰਨਾ ਹੈ ਕਿ ਇਹਨਾਂ ਨੇ ਹੋਰ ਕਿੱਥੇ ਵੀ ਕਿਹੜੇ ਕਿਹੜਾ ਕਿਹੜਾ ਕ੍ਰਾਈਮ ਕੀਤਾ। ਅਸੀਂ ਉਹ ਜਿਹੜੇ ਅ, ਜਿਹੜੇ ਕੇਸਿਸ ਹੈ ਉਹ ਵੀ ਤਫਤੀਸ਼ ਦੇ ਵਿੱਚ ਹੈ, ਉਹ ਲੈ ਕੇ ਆਉਣਗੇ।
ਪਹਿਲੇ ਜਿਹੜੇ ਉਹ ਵੀ ਸਨੈਚਿੰਗ ਦੇ ਕੇਸ ਹੈਗੇ?
ਦੇਖੋ, ਉਹ ਤਾਂ ਅ, ਦੌਰਾਨੇ ਤਫਤੀਸ਼ ਹੀ ਇਸ ਬਾਰੇ ਕਹਿ ਸਕਦੇ ਹਾਂ।
ਨਾ ਹੋਵੋ ਪਰੇਸ਼ਾਨ, ਸਾਰੇ ਇਲਮਾਂ ਦੀ ਕਾਟ ਮੇਰੇ ਕੋਲ। ਬੇਗਮ ਸ਼ਹਿਨਾਜ਼ ਜੀ, ਪੱਚੀ ਸਾਲ ਦਾ ਤਜਰਬਾ, ਨੌ ਇਲਮਾਂ ਦੀ ਤਾਕਤ। ਮੇਰੇ ਕੀਤੇ ਨੂੰ ਕੋਈ ਕੱਟ ਨਹੀਂ ਸਕਦਾ। ਮਨ ਚਾਹੇ ਪਿਆਰ ਲਈ ਮਾਤਾ ਪਿਤਾ ਨੂੰ ਮਨਾਉਣਾ, ਪਤੀ ਪਤਨੀ 'ਚ ਅਣਬਣ ਜਾਂ ਘਰੇਲੂ ਕਲੇਸ਼, ਨੌਕਰੀ ਜਾਂ ਕਾਰੋਬਾਰ ਵਿੱਚ ਰੁਕਾਵਟ, ਗ੍ਰੀਨ ਕਾਰਡ ਤੇ ਪੀਆਰ ਵਿੱਚ ਰੁਕਾਵਟ, ਵਸ਼ੀਕਰਨ, ਜਾਦੂ ਟੂਣਾ, ਗੁਪਤ ਵਸ਼ੀਕਰਨ ਕਰਵਾਓ, ਮਨ ਚਾਹਾ ਪ੍ਰੇਮੀ ਪ੍ਰੇਮਿਕਾ ਵਸ਼ ਵਿੱਚ ਕਰੋ, ਲਾਟਰੀ ਚਾਹੇ ਕੋਈ ਵੀ ਹੋਵੇ, ਜ਼ਰੂਰ ਨਿਕਲੇਗੀ। ਵਿਸ਼ਵਾਸ ਖੋ ਚੁੱਕੇ ਇੱਕ ਵਾਰ ਫੋਨ ਜ਼ਰੂਰ ਕਰੋ ਅਤੇ ਸੱਚਾਈ ਜਾਣੋ। ਤੁਹਾਡਾ ਵਿਸ਼ਵਾਸ ਟੁੱਟਣ ਨਹੀਂ ਦੇਵਾਂਗੀ। ਬੇਗਮ ਸ਼ਹਿਨਾਜ਼ ਜੀ, ਸੰਪਰਕ ਕਰੋ ਸਤਾਸੀ ਦੋ ਪੰਜਾਹ ਚਾਲੀ ਛੇ ਅਠਵੰਜਾ, eight seven two five zero four zero six five eight।